ਹਾਂਜੀ ਮੈਡਮ, ਰੋਲ।
ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਅ, ਸਾਰੇ ਨੇ ਜਾਣਦੇ ਆ, ਤੀਹ ਅਪ੍ਰੈਲ ਰਾਤੀ ਸਾਢੇ ਦਸ ਔਰ ਗਿਆਰਾਂ ਵਜੇ ਦੇ ਵਿਚਾਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਥਾਣਾ ਕੁਮਾਨ ਅ, ਥਾਣਾ ਕੁਮਾਨ ਦੇ ਅ, ਸਰਹੱਦ ਤੋਂ ਕਿ ਬਾਬਾ ਬਲਵਿੰਦਰ ਸਿੰਘ ਜੀ, ਜੋ ਗੁਰਦੁਆਰਾ ਮੁਖੀ ਸੀਗੇ ਅ, ਗੁਰਦੁਆਰਾ ਸ਼੍ਰੀ ਅ, ਗੁਰੂ ਅਮਰਦਾਸ ਜੀ ਅਠਵਾਲ ਅ, ਪਿੰਡ ਦਾ, ਉਹਨਾਂ ਦੀ ਅ, ਕਤਲ ਹੋਇਆ ਸੀਗਾ। ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ, ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਕਿ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ, ਉਹਨਾਂ ਨੇ ਅ, ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ। ਔਰ ਇਸੀ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ, ਤੋ ਉਹਦੀ ਉਸੀ ਅ, ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮ ਅ, ਟੀਮਾਂ ਬਣਾ ਕੇ ਤਕਰੀਬਨ ਪੰਜਾਬ 'ਚ ਵੀ ਔਰ ਪੰਜਾਬ ਦੇ ਬਾਹਰ ਦੇ ਵੀ ਅ, ਬਟਾਲੇ ਦੀ ਵੱਖ-ਵੱਖ ਟੀਮਾਂ, ਆਲਮੋਸਟ ਛੇ ਟੀਮਾਂ ਸਾਡੇ ਬਣੇ ਸੀਗੇ ਇਸ ਕੇਸ ਨੂੰ ਟਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ। ਤੋ ਆਫਟਰ ਬਾਰਾਂ ਡੇਜ਼, ਬਾਰਾਂ ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਅ, ਬਟਾਲਾ ਪੁਲਿਸ ਨੂੰ ਅ, ਤੇਰਾਂ ਤਰੀਕ, ਤੇਰਾਂ ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ, ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤੇ ਹੈਗੇ ਆ। ਔਰ ਹੁਣ ਇਹ ਜੋ ਆਪਣੇ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅ, ਅਗਲੇ ਰਿਮਾਂਡ ਲੈ ਕੇ ਅ, ਅਗਲੀ ਅਗਲੀ ਪੁੱਛਤਾਛ ਜੋ ਕੀਤੀ ਜਾਊਗੀ। ਜੋ ਹੁਣ ਤੱਕ ਦੀ ਅ, ਪੁੱਛਗਿੱਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ, ਜੋ ਮਤਲਬ ਕਾਰਨ ਦਾ, ਕਤਲ ਦਾ ਕਾਰਨ ਕੀ ਸੀਗਾ, ਇਹ ਮੋਸਟ ਇੰਪੋਰਟੈਂਟ ਕੁਐਸਚਨ ਸੀ ਸਾ- ਸਾਰੇ ਵਾਸਤੇ। ਤੋ ਹੁਣ ਤੱਕ ਦੀ ਜੋ ਅ, ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ, ਜੋ ਰਮਨਦੀਪ ਸਿੰਘ ਹੈਗਾ, ਇਹ ਉੱਨੀ ਸਾਲ ਦਾ ਹੈਗਾ। ਇਹ ਅ, ਵੱਖ-ਵੱਖ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ ਅ, ਡੇਢ ਸਾਲ ਤੋਂ ਇਹ ਅ, ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈਗਾ ਅਠਵਾਲ ਦੇ, ਉੱਥੇ ਵੀ ਆਉਂਦਾ ਸੀਗਾ ਔਰ ਉੱਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ। ਔਰ ਉਸ ਦਿਨ ਰਾਤ ਤੀਹ ਅਪ੍ਰੈਲ ਰਾਤ ਸਾਢੇ ਦਸ ਵਜੇ ਦੇ ਅ, ਕਰੀਬ ਇਹ ਜੋ ਅ, ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ, ਉਹਦਾ ਅ, ਪੈਰ ਦਾ ਮਾਲਿਸ਼ ਕਰ ਰਿਹਾ ਸੀ, ਉਹਨਾਂ ਨੂੰ ਲੈ ਕੇ ਆਪਸ 'ਚ ਇਹ ਅ, ਬ- ਇਹ ਹੋ ਗਈ, ਆਪਸ 'ਚ ਇਹਨਾਂ ਦੀ ਅ, ਝਗੜਾ ਹੋ ਗਿਆ ਕਿ ਲੱਤ ਕੁੱਟਣ ਨੂੰ ਲੈ ਕੇ ਅ, ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵੱਧ- ਵੱਧਦੀ ਜਾ ਵੱਧਦੀ ਗਈ। ਉਹਦੇ ਵਿੱਚ ਆ ਵੀ ਅ, ਇਹਨਾਂ ਦੇ ਅਕਿਊਜ਼ ਦੇ ਕਹਿਣ ਦੇ ਮੁਤਾਬਿਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਇਹਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਅ, ਲੱਤ ਮਾਰਤੀ, ਤੋ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ, ਤਾਂ ਫਿਰ ਇਹਨੇ ਉਹਨਾਂ ਨੂੰ ਕ੍ਰਿਚ ਮਾਰਤੀ ਔਰ ਉੱਥੋਂ ਦੀ ਇਹ ਭੱਜ ਗਿਆ ਸੀਗਾ। ਤੋ ਇਹ ਹਲੇ ਸਾਡਾ ਫਰਸਟ ਜੋ ਅ, ਇ- ਇਹਦੇ ਵਿੱਚ ਆਈ ਹੋਈ ਹੈ, ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ। ਹਲੇ ਵੀ ਅਸੀਂ ਅੱਗੇ ਦੀ ਅ, ਕਾਰਵਾਈ ਜਾਰੀ ਹੈਗੀ, ਉਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤੁਹਾਡੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ। ਧੰਨਵਾਦ।
ਜਿਹੜੇ ਇਹਨਾਂ ਦੇ ਨਾਲ ਲੁਕਿਆ ਰਿਹਾ ਕਿ ਲੁਕਿਆ ਰਿਹਾ ਹੈ?
ਅ, ਇਹਦੇ ਵਿੱਚ ਦੇਖੀਏ ਜੀ, ਆਪਣਾ ਇੱਕ ਤੋਂ ਇੱਥੋਂ ਦੀ ਇਹ ਮੋਗਾ ਚਲ ਗਿਆ ਸੀਗਾ, ਅੰਮ੍ਰਿਤਸਰ ਚੱਲਿਆ ਸੀ ਪਹਿਲੇ, ਉਹ ਤੋਂ ਬਾਅਦ ਮੋਗਾ ਚੱਲਿਆ ਸੀ। ਮੋਗਾ ਦੇ ਵਿੱਚ ਦੋ ਦਿਨ ਰਿਹਾ। ਉਹ ਤੋਂ ਬਾਅਦ ਫਿਰ ਇਹ ਅ, ਪੰਜਾਬ ਦੇ ਬਾਹਰ ਵੀ ਗਿਆ ਸੀਗਾ ਦੋ ਥਾਵਾਂ ਤੇ। ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ, ਅੰਮ੍ਰਿਤਸਰ ਤੋਂ ਫਿਰ ਬਟਾਲਾ। ਇਹਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਅ, ਤੁਹਾਡੇ ਮੀਡੀਆ ਰਾਹੀਂ ਮੈਂ ਅ, ਬਟਾਲਾ ਦੀ ਔਰ ਮੋਗੇ ਦੀ ਜੋ ਪਬਲਿਕ ਹੈਗੇ, ਉਹਨਾਂ ਦਾ ਮੈਂ ਅ, ਧੰਨਵਾਦ ਕਰਨਾ ਚਾਹਾਂਗੀ। ਇਹਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ, ਭਾਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ, ਭਾਵੇਂ ਉਹ ਇਹਦੇ ਵਿੱਚ ਕੁਝ ਜੋ ਸਿਵਿਲੀਅਨਸ ਨੇ ਜਿਨੇ ਸਾਡੇ ਨਾਲ ਵੀ ਤੁਰੇ ਆ, ਸਾਡੇ ਨਾਲ ਤੁਰ ਕੇ ਇਹ ਇਹ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਮਦਦ ਬਹੁਤ ਮਦਦ ਕੀਤੀ ਹੈਗੀ ਹੈ, ਸਪੈਸ਼ਲੀ ਬਟਾਲੇ ਦੀ ਅ, ਆਪਣੇ ਆਪਣੇ ਅ, ਵੱਖ-ਵੱਖ ਸਬ ਡਿਵੀਜ਼ਨ ਦੇ, ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬ ਡਿਵੀਜ਼ਨਾਂ ਦੀ ਜੋ ਆਫੀਸਰਸ ਹੈ, ਉਹਨਾਂ ਦੇ ਸਾਰਿਆਂ ਦਾ ਡਿਊਟੀ ਇੱਥੇ ਲੱਗੇ ਸੀ। ਵੱਖ-ਵੱਖ ਸਬ ਡਿਵੀਜ਼ਨਾਂ ਦੇ ਅ, ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ। ਤੋ ਜਦੋਂ ਅ, ਗੱਲ ਆਹੀ ਹੈ ਜੀ, ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ, ਮਦਦ ਕਰਦੀ ਹੈ, ਤਾਂ ਫਿਰ ਇੰਨਾ ਵੱਡਾ ਕੇਸਸ ਵੀ ਜੋ ਹੈਗੇ ਉਹ ਅ, ਛੇਤੀ ਤੋਂ ਛੇਤੀ ਟਰੇਸ ਹੋ ਜਾਂਦੀ ਹੈ ਜੀ। ਧੰਨਵਾਦ, thank you.
ਬੜੇ ਕੇਸ ਦੀ ਆਪਣੀ ਹੈ।
ਹਾਂਜੀ, ਆਪਣੀ
ਇਹ ਇਹਦੇ ਪਿੱਛੇ ਵੀ ਕੋਈ ਆਈ ਹੈ ਜਾਂ ਕੋਈ ਹੋਰ ਤਾਂ ਨਹੀਂ ਇਹਦੇ ਮਗਰ ਜੀ? ਕਿਉਂਕਿ ਉੱਨੀ ਕੁ ਸਾਲ ਦੀ ਉਮਰ ਹੈ ਲ- ਲੜਕੇ ਦੀ।
ਅ, ਨਹੀਂ ਜੀ, ਇਹ ਗ- ਇਹ ਗੱਲ ਵੀ ਮੈਂ ਕਲੀਅਰ ਕਰਨਾ ਚਾਹਾਂਗੀ, ਇਹਦੇ ਵਿੱਚ ਕੋਈ ਰੈਡੀਕਲ ਐਂਗਲ ਜਾਂ ਐਕਸਟ੍ਰੀਮਿਜ਼ਮ ਐਂਗਲ ਉਹ ਕੋਈ ਨਹੀਂ ਹੈਗਾ। ਇਹ ਅ, ਉੱਨੀ ਸਾਲ ਦਾ ਬੱਚਾ ਹੈ ਜੋ ਇਹ ਆਪਣਾ ਗੁਰਦੁਆਰੇ ਦੇ ਵਿੱਚ, ਅੰਮ੍ਰਿਤਸਰ ਦੇ ਗੁਰਦੁਆਰੇ ਦੇ ਵਿੱਚ ਉੱਥੇ ਪੜ੍ਹਦਾ ਸੀ, ਅ, ਆਪਣੀ ਗੁਰਬਾਣੀ ਅ, ਸਿੱਖ ਰਿਹਾ ਸੀਗਾ। ਅੱਗੇ ਜਾ ਕੇ ਇਹਨਾਂ ਦਾ ਫਾਦਰ ਵੀ ਜੋ ਹੈਗੇ ਉਹ ਵੀ ਪਾਠੀ ਨੇ। ਇਹ ਵੀ ਅੱਗੇ ਜਾ ਕੇ ਅ, ਮਤਲਬ ਉਹ ਕੋਸ਼ਿਸ਼ ਕਰ ਰਿਹਾ ਸੀਗਾ ਉਹ ਪਾ- ਪਾਠੀ ਦਾ ਉਹ ਕੰਮ ਕਰ ਲਈ। ਹਾਂਜੀ।
ਇੱਕ ਮੈਡਮ, ਕਿਹਾ ਜਾ ਰਿਹਾ ਹੈ ਕਿ ਵੈਪਨ ਨਾਲ ਲੈ ਗਿਆ ਵਾ ਬਾਬਾ ਜੀ।
ਨਹੀਂ ਜੀ, ਉਹ ਉਸੀ ਰੂਮ ਦੇ ਵਿੱਚ ਸਾਨੂੰ ਬਾਬਾ ਜੀ ਦਾ ਜੋ ਲਾਇਸੈਂਸੀ ਹਥਿਆਰ ਸੀਗਾ, ਉਹ ਜਿਸ ਰੂਮ ਦੇ ਵਿੱਚ ਇਹ ਵਾਰਦਾਤ ਹੋਈ ਸੀ, ਉਸੇ ਰੂਮ ਦੇ ਵਿੱਚ ਮ- ਅ, ਮਿਲਿਆ ਸੀਗਾ, ਉੱਥੇ ਉਸੇ ਵੇਲੇ ਰਿਕਵਰ ਹੋ ਗਿਆ ਸੀਗਾ। ਹਾਂਜੀ।
ਕਿੰਨੇ ਇਹਦੇ ਚ ਲੱਗੇ ਪੁਲਿਸ ਜੀਰੋ ਤੇ ਔਰ ਕਰਮਚਾਰੀ?
ਇਹਦੇ ਵਿੱਚ ਦੇਖੋ ਜੀ, ਅ, ਪੂਰਾ ਜ਼ਿਲ੍ਹੇ ਹੀ ਸਾਡੀ ਪਹਿਲੇ ਚਾਰ ਪੰਜ ਦਿਨ ਦੇ ਵਿੱਚ ਪੂਰੇ ਜ਼ਿਲ੍ਹੇ ਹੀ ਸਾਡੇ ਇਹਦੇ ਵਿੱਚ ਲੱਗਿਆ ਸੀਗਾ, ਭਾਵੇਂ ਥਾਣਾ ਕੋਈ ਵੀ ਹੋਵੇ, ਕੋਈ ਵੀ ਸਬ ਡਿਵੀਜ਼ਨ ਦਾ ਹੋਵੇ। ਵੈਸੇ ਵਾਰਦਾਤ ਜੋ ਸਾਡਾ ਸੀਗਾ ਉਹ ਕਮਾਂਡ ਥਾਣਾ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦਾ ਸੀਗਾ, ਲੇਕਿਨ ਅ, ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਸਾਡੀ ਪਾਰਟੀ ਗਏ ਸੀਗੇ, ਉਹਦੇ ਵਿੱਚ ਆਪਣੇ ਕਿਲਾ ਲਾਲ ਸਿੰਘ ਦਾ ਵੀ ਗਏ ਸੀਗੇ, ਡੇਰਾ ਬਾਬਾ ਨਾਨਕ ਦੇ ਐਸਐਚਓ ਸਾਹਿਬ ਵੀ ਗਏ ਸੀਗੇ ਔਰ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਵੀ ਗਏ ਸੀਗੇ ਔਰ ਸੀਆਈਏ ਦੇ ਵੀ ਗਏ ਸੀ। ਇਹਦੇ ਵਿੱਚ ਅਸੀਂ ਸਾਰਿਆਂ ਦਾ ਜੋ ਹੁਣ ਤੱਕ ਦੀ ਤਜਰਬਾ ਹੈਗਾ ਉਹਦਾ ਅ, ਅਸੀਂ ਅ, ਫਾਇਦਾ ਉਠਾਏ, ਇਨ ਦਾ ਸੈਂਸ ਕਿ ਬਹੁਤ ਸਾਰੇ ਆਫੀਸਰ ਸਾਡੇ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਵ ਕਰਕੇ ਆਏ ਨੇ। ਕੋਈ ਮੋਗੇ 'ਚ ਸਰਵ ਕੀਤਾ ਸੀਗਾ ਪਹਿਲੇ, ਕੋਈ ਲੁਧਿਆਣੇ 'ਚ ਸਰਵ ਕੀਤਾ ਸੀ, ਕੋਈ ਆਪਣੇ ਅ, ਅੰਮ੍ਰਿਤਸਰ ਦੇ ਵਿੱਚ ਸਰਵ ਕੀਤਾ ਸੀ। ਸੋ ਉਹਨਾਂ ਨੂੰ ਅਸੀਂ ਉਸ ਉਸ ਥਾਂ ਤੇ ਭੇਜਿਆ ਸੀ ਜਿਨ੍ਹਾਂ ਦੇ ਆਲਰੇਡੀ ਉਹ ਉਸ ਏਰੀਆ ਤੋਂ ਫੈਮਿਲੀਅਰ ਸੀਗੇ। ਤੋ ਇਹਦੇ ਕਰਕੇ ਜਦੋਂ ਕੋਈ ਕ੍ਰਾਈਮ ਹੁੰਦਾ ਆ, ਉਹ ਭਾਵੇਂ ਜੁਰਿਸਡਿਕਸ਼ਨ ਵਾਈਜ਼ ਹੁੰਦੀ ਹੈ, ਲੇਕਿਨ ਜੋ ਟਰੇਸ ਕਰਨਾ ਉਹ ਸਾਡਾ ਪੂਰਾ ਜ਼ਿਲ੍ਹਿਆਂ ਦਾ ਹੁੰਦੀ ਹੈ। ਤੋ ਇਹਦੇ ਕਰਕੇ ਇਸ ਅ, ਇਹਦੇ ਵਿੱਚ ਜੋ ਆਪਣੇ ਐਸਪੀਡੀ ਸਾਹਿਬ ਔਰ D S P Shri Hargobindpur and D S P special branch, ਨਾਲੇ ਸੀਆਈਏ ਇੰਚਾਰਜ ਐਂਡ ਜੋ ਐਸਐਚਓ ਕੁਮਾਨ ਹੈਗੇ ਆ, ਇਹ ਸਾਰੇ ਨੇ ਬਹੁਤ ਵਧੀਆ ਕੰਮ ਕੀਤੇ ਐਂਡ ਇਨਕਲੂਡਿੰਗ ਮੈਨੀ ਆਫ ਜੋ ਸਾਡੇ ਆਪਣੇ ਕਨਸਟੇਬਲਸ ਨੇ, ਏਐਸਆਈਜ਼ ਨੇ, ਸਾਰੇ ਹੀ ਇਹਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ ਹੈਗੇ। ਬਾਰਾਂ ਦਿਨ ਲਗਾਤਾਰ ਇਹਨੇ ਇਹਦੇ ਵਿੱਚ ਆਪਣਾ ਮਿਹਨਤ ਕਰਕੇ ਅ, ਇਸ ਕੇਸ ਨੂੰ ਟਰੇਸ ਕੀਤੀ ਹੈ ਜੀ। ਨਹੀਂ ਜੀ, ਉਹ ਆਪਣੇ ਕੋਈ ਵੀ ਰਿਸ਼ਤੇਦਾਰ ਕੋਲ ਨਹੀਂ ਗਿਆ। ਦ- ਇਹ ਮੋਗੇ ਦੇ ਵਿੱਚ ਜੋ ਗਏ ਸੀਗੇ, ਇਹਨੇ ਅ, ਕੰਮ ਲੱਭਣ ਨੂੰ ਗਿਆ ਸੀ, ਤੋ ਉੱਥੇ ਅ, ਅ, ਉਹ ਸਾਰੇ ਅਸੀਂ ਚੈੱਕ ਕੀਤਾ ਸੀਗਾ।
ਚੌਦਾਂ ਦਿਨ,
ਫਿਰ ਉਸ ਤੋਂ ਬਾਅਦ ਇਹ ਕੁਝ ਗੁਰਦੁਆਰੇ ਦੇ ਵਿੱਚ ਵੀ ਰਿਹਾ, ਉੱਥੋਂ ਦੀ ਫਿਰ ਵਾਪਸ ਆਇਆ।
ਮੈਡਮ, ਫੜਿਆ ਮੋਗੇ ਦਾ ਹੀ ਆ?
ਨਹੀਂ ਜੀ, ਅ, ਉਹ ਬਟਾਲੇ ਤੋਂ ਫੜਿਆ ਗਿਆ, ਚਿੱਟੀ ਗਰਾਊਂਡ ਤੋਂ, ਜੋ ਆਪਣਾ ਪੁਲਿਸ ਸਟੇਸ਼ਨ ਸਿਟੀ ਲਿਮਿਟ ਦੇ ਵਿੱਚ ਆਉਂਦਾ।
ਅੱਛਾ, ਬਟਾਲੇ ਤੋਂ ਹੀ ਫੜਿਆ।
ਆਹੀ ਹੈ ਨਾ ਜੀ, ਤਾਂ ਕਰਕੇ ਸਾਨੂੰ ਟਾਈਮ ਲੱਗਿਆ, ਤਾਂ ਕਰਕੇ ਇਹ ਬਹੁਤ ਮੁਸ਼ਕਿਲ ਕੰਮ ਸੀਗਾ ਸਾਡੇ ਵਾਸਤੇ, ਕਿਉਂਕਿ ਸਾਨੂੰ ਇਹਦੇ ਵਿੱਚ ਟੈਕਨੀਕਲੀ ਕੋਈ ਇਨਪੁਟ ਨਹੀਂ ਮਿਲਿਆ ਸੀ। ਇਹਦੇ ਕਰਕੇ ਹੀ ਮੈਂ ਪਬਲਿਕ ਦਾ ਇਹਦੇ ਵਿੱਚ ਸਾਨੂੰ ਬਹੁਤ ਸਾਥ ਰਿਹਾ। ਤੋ ਹਿਊਮਨ ਇੰਟੈਲੀਜੈਂਸ ਜੋ ਹੁੰਦੀ ਹੈ, ਮਤਲਬ ਪਬਲਿਕ ਜਦੋਂ ਸਾਡੇ ਉੱਤੇ ਭਰੋਸਾ ਕਰਦੇ ਆ ਔਰ ਸਾ- ਸਾਡੇ ਨਾਲ ਜੁੜਦੇ ਆ, ਤਾਂ ਫਿਰ ਇਹ ਮੁਸ਼ਕਿਲ ਤੋਂ ਮੁਸ਼ਕਿਲ ਕੇਸ ਵੀ ਜੋ ਹੈ ਟ੍ਰੇਸ ਹੋ ਜਾਂਦੇ ਆ ਜੀ।
ਕਰੀਬ ਚੌਦਾਂ ਦਿਨ ਮੈਮ ਪੁਲਿਸ ਦੇ ਅੱਗੇ।
ਅ ਬਾਰਾਂ ਦਿਨ ਜੀ। ਇਹ ਇੱਕ ਤਰੀਕ ਦਾ, ਮਤਲਬ ਇੱਕ ਤਰੀਕ, ਮਤਲਬ ਬਾਰਾਂ ਵਜੇ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ, ਜੋ ਤੇਰਾਂ ਤਰੀਕ ਨੂੰ ਸਾਨੂੰ ਅ, ਅਸੀਂ ਫੜ ਲਿਆ।